ਕਰਦੇ ਹਾਂ ਜੋ ਸਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਹੋ ਤੇ ਵਾਹਿਗੁਰੂ ਪਰਮਾਤਮਾ ਤੇ ਇਹੀ ਅਰਦਾਸ ਆ, ਜਿੰਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਅਸੀਂ ਆਪਦੇ ਸਿੱਖੀ ਜਿਹੜੀ ਆ ਸਾਡੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ ਤੇ ਗੁਰੂ ਮਹਾਰਾਜ ਐਸੀ ਕਿਰਪਾ ਕਰਨ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਨੂੰ ਗਲ ਨਾਲ ਲਾ ਲੈਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਭੁੱਲਾਂ ਹੋਈਆਂ, ਉਹਨਾਂ ਦੀ ਅਸੀਂ ਮਾਫੀ ਮੰਗਦੇ ਹਾਂ ਤੇ ਸਾਡੇ ਤੋਂ ਐਡਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਜੀ ਪ੍ਰਸ਼ਾਦਾ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਭਾਈ ਬਸੰਤ ਸਿੰਘ ਦੌਲਤਪੁਰਾ, ਜੋ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੈਂਬਰ ਹਨ ਅਤੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਇਸ ਸਮੇਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਉਹਨਾਂ 10 ਸਿੰਘਾਂ ਦੇ ਵਿੱਚ ਸ਼ਾਮਲ ਹਨ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਤੋਂ ਇਲਾਵਾ 9 ਸਿੰਘ ਹੋਰ ਇਸ ਸਮੇਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਹਨ। ਅਤੇ ਕੁਝ ਦਿਨ ਪਹਿਲਾਂ ਭਾਈ ਬਸੰਤ ਸਿੰਘ ਖਾਲਸਾ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ, ਜਿਸ ਕਰਕੇ ਕਿ ਉਹਨਾਂ ਨੂੰ 7 ਦਿਨ ਦੀ ਪਰੋਲ ਮਿਲੀ ਸੀ। ਤੇ ਹੁਣ ਅੱਜ ਯਾਨੀ ਕਿ 14 ਦਸੰਬਰ ਨੂੰ ਭਾਈ ਬਸੰਤ ਸਿੰਘ ਖਾਲਸਾ ਦੇ ਮਾਤਾ ਜੀ ਦੀ ਅੰਤਿਮ ਅਰਦਾਸ ਹੈ, ਯਾਨੀ ਕਿ ਪਾਠ ਦਾ ਭੋਗ ਹੈ। ਤੇ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ। ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਮਾਤਾ ਬਲਵਿੰਦਰ ਕੌਰ ਵੀ ਪਹੁੰਚੇ ਅਤੇ ਹੋਰ ਵੀ ਕਾਫੀ ਜਾਣੇ ਮਾਨੇ ਪ੍ਰਸਿੱਧ ਚਿਹਰੇ ਇਸ ਮੌਕੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ। ਤੇ ਇਸ ਮੌਕੇ ਭਾਈ ਬਸੰਤ ਸਿੰਘ ਖਾਲਸਾ ਨੇ ਪਹਿਲੀ ਵਾਰ ਮੀਡੀਆ ਦੇ ਕੈਮਰੇ ਦੇ ਮੁਖਾਤਿਬ ਹੁੰਦੇ ਹੋਏ ਜਿੱਥੇ ਜੈਕਾਰੇ ਲਾਏ, ਉੱਥੇ ਭਾਈ ਅਮ੍ਰਿਤਪਾਲ ਸਿੰਘ ਦਾ ਸੁਨੇਹਾ ਵੀ ਦਿੱਤਾ ਕਿ ਸਿੱਖੀ ਦੇ ਨਾਲ ਜੁੜੋ ਅਤੇ ਉਹ ਅਰਦਾਸ ਕਰਦੇ ਨੇ ਉਹਨਾਂ ਦੇ ਸਵਾਸ ਸਵਾਸ ਸਿੱਖੀ ਦੇ ਨਾਲ ਨਿਭ ਜਾਣ। ਹੋਰ ਕੀ ਕਿਹਾ ਬਸੰਤ ਸਿੰਘ ਖਾਲਸਾ ਨੇ, ਆਓ ਸੁਣੋ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ।
ਕਰਦੇ ਹਾਂ ਜੋ ਸਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਹੋ ਤੇ ਵਾਹਿਗੁਰੂ ਪਰਮਾਤਮਾ ਤੇ ਇਹੀ ਅਰਦਾਸ ਆ, ਜਿੰਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਅਸੀਂ ਆਪਦੇ ਸਿੱਖੀ ਜਿਹੜੀ ਆ ਸਾਡੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ ਤੇ ਗੁਰੂ ਮਹਾਰਾਜ ਐਸੀ ਕਿਰਪਾ ਕਰਨ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਨੂੰ ਗਲ ਨਾਲ ਲਾ ਲੈਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਭੁੱਲਾਂ ਹੋਈਆਂ, ਉਹਨਾਂ ਦੀ ਅਸੀਂ ਮਾਫੀ ਮੰਗਦੇ ਹਾਂ ਤੇ ਸਾਡੇ ਤੋਂ ਐਡਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਜੀ ਪ੍ਰਸ਼ਾਦਾ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।